ਸਰਕਾਰੀ ਨੌਕਰੀ ਦੇ ਲਈ ਪੇਪਰ ਦੇਣ ਚੱਲੀ ਸੀ। ਕਿਸ ਤਰੀਕੇ ਦੇ ਨਾਲ ਟ੍ਰੇਨ ਹੈ ਜਿਹੜੀ ਕਾਲ ਬਣ ਕੇ ਆਉਂਦੀ ਹੈ ਤੇ ਇਸ ਗਰੀਬ ਮਾਪਿਆਂ ਦੀ ਧੀ ਨੂੰ ਆਪਣੇ ਨਾਲ ਲੈ ਜਾਂਦੀ ਹੈ। ਦੱਸ ਦਈਏ ਕਿ ਮਾਸਟਰ ਦੀ ਕੈਮਿਸਟਰੀ ਦੇ ਵਿੱਚ ਇਸਨੇ ਡਿਗਰੀ ਕੀਤੀ ਹੋਈ ਸੀ ਤੇ ਹੋਰ ਵੀ ਬਹੁਤ ਸਾਰੀਆਂ ਡਿਗਰੀਆਂ ਸੀ ਤੇ ਆਪਣੇ ਬਜ਼ੁਰਗ ਮਾਪਿਆਂ ਦਾ ਸਹਾਰਾ ਬਣੀ ਹੋਈ ਸੀ। ਗਰੀਬ ਮਾਪਿਆਂ ਦੀ ਇਕਲੌਤੀ ਧੀ ਸੀ ਜਿਹੜੀ ਕਿ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਉਂਦੀ ਸੀ ਤੇ ਸਰਕਾਰੀ ਪੇਪਰ ਦੀ ਨਾਲ ਦੀ ਨਾਲ ਤਿਆਰੀ ਵੀ ਕਰਦੀ ਸੀ। ਤਾਂ ਚੰਡੀਗੜ੍ਹ ਜਾ ਰਹੀ ਸੀ, ਉਸ ਵੇਲੇ ਇਸ ਦੇ ਨਾਲ ਮੰਦਭਾਗਾ ਹਾਦਸਾ ਵਾਪਰ ਜਾਂਦਾ ਹੈ, ਜਿਸ ਨੂੰ ਸੁਣ ਕੇ ਤੁਹਾਡੇ ਵੀ ਪੈਰਾਂ ਦੇ ਹੇਠੋਂ ਜ਼ਮੀਨ ਹੈ ਜਿਹੜੀ ਖਿਸਕ ਜਾਏਗੀ। ਦੱਸਦੀ ਕਿ ਇਸ ਦੀ ਉਮਰ ਮਹਿਜ਼ ਹਜੇ 26 ਤੋਂ 27 ਸਾਲ ਦੱਸੀ ਜਾ ਰਹੀ ਹੈ ਤੇ ਗੁਰੂ ਹਰਸਹਾਏ ਦੇ ਰੇਲਵੇ ਸਟੇਸ਼ਨ ਤੇ ਇਸ ਦੇ ਨਾਲ ਵੱਡਾ ਹਾਦਸਾ ਹੋ ਜਾਂਦਾ ਹੈ। ਜੀ ਹਾਂ, ਆਪਣੇ ਮਾਮੇ ਦੇ ਨਾਲ ਚੰਡੀਗੜ੍ਹ ਪੇਪਰ ਦੇਣ ਲਈ ਜਾ ਰਹੀ ਹੁੰਦੀ ਹੈ। ਇਸ ਦਾ ਮਾਮਾ ਟ੍ਰੇਨ ਦੇ ਵਿੱਚ ਚੜ੍ਹ ਜਾਂਦਾ ਹੈ ਤੇ ਲੜਕੀ ਦਾ ਪੈਰ ਹੈ ਜਿਹੜਾ ਟ੍ਰੇਨ ਤੋਂ ਸਲਿੱਪ ਹੋ ਜਾਂਦਾ ਹੈ ਤੇ ਜਿਸ ਦੇ ਕਾਰਨ ਟ੍ਰੇਨ ਦੇ ਨੀਚੇ ਆ ਜਾਂਦੀ ਹੈ। ਜੀ ਹਾਂ, ਬੜੀ ਦਰਦਨਾਕ ਮੌਤ ਹੋ ਜਾਂਦੀ ਹੈ। ਤਾਂ ਜਦੋਂ ਪਰਿਵਾਰਿਕ ਮੈਂਬਰਾਂ ਨੂੰ ਪਤਾ ਲੱਗਦਾ ਹੈ, ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਭੁੱਬਾਂ ਮਾਰ-ਮਾਰ ਕੇ ਰੋ ਰਹੀ ਹੈ ਕਿ ਮੇਰੀ ਬੱਚੀ ਨੂੰ ਕੀ ਹੋ ਗਿਆ, ਮੇਰੀ ਬੱਚੀ ਲਈ ਕਾਲ ਬਣ ਕੇ ਆਇਆ ਇਹ ਸਰਕਾਰੀ ਪੇਪਰ। ਤਾਂ ਬਿਲਕੁਲ ਮਾਮਲਾ ਜਿਹੜਾ ਗੁਰੂ ਹਰਸਹਾਏ ਤੋਂ ਸਾਹਮਣੇ ਹੈ, ਜਿੱਥੇ ਇੱਕ ਲੜਕੀ ਜਿਸ ਦੀ ਉਮਰ ਮਹਿਜ਼ 26 ਤੋਂ 27 ਸਾਲ ਦੱਸੀ ਜਾ ਰਹੀ ਹੈ, ਸਰਕਾਰੀ ਨੌਕਰੀ ਲਈ ਪੇਪਰ ਹੈ ਜਿਹੜਾ ਚੰਡੀਗੜ੍ਹ ਦੇਣ ਲਈ ਜਾ ਰਹੀ ਹੁੰਦੀ ਆ, ਤਾਂ ਰੇਲਵੇ ਸਟੇਸ਼ਨ ਤੇ ਹੀ ਉਸ ਦੇ ਨਾਲ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ।
ਬੱਚ ਗਏ।
ਮਾਤਾ ਜੀ, ਕੀ ਹੋਇਆ ਸੀਗਾ ਬੱਚੇ ਨੂੰ?
ਪੁੱਤਰ ਕਿਉਂ ਹਾਏ ਪੁੱਤਰ, ਪੇਪਰ ਦੇਣ ਚੱਲੀ ਸੀ, ਟ੍ਰੇਨ ਤੋਂ ਪੈਰ ਫਿਸਲ ਗਿਆ ਤੇ ਡਿੱਗ ਪਈ ਤੇ ਟ੍ਰੇਨ ਚੱਲ ਕੇ ਚੜ ਗਈ ਉੱਤੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹਾਏ ਹਾਏ, ਚੰਡੀਗੜ੍ਹ ਚੱਲੇ ਸੀ ਪੇਪਰ ਦੇਣ।
ਪੇਪਰ ਕਿੱਥੇ ਦੇਣ ਜਾ ਰਹੇ ਸੀਗੇ ਜੀ? ਠੀਕ ਹੈ ਜੀ।
ਹਾਏ, ਸਵੇਰੇ ਪੇਪਰ ਸੀ ਕੋਈ ਸਰਕਾਰੀਆਂ ਨੌਕਰੀਆਂ ਦਾ ਚੰਡੀਗੜ੍ਹ, ਉਹਦਾ ਫਾਰਮ ਭਰਿਆ ਸਾਸ ਦਾ।
ਅੱਛਾ ਜੀ।
ਹਾਏ, ਉਹਦਾ ਨਾਮ ਰਿਬਕਾ ਏ, ਰਿਬਕਾ।
ਲੜਕੀ ਦਾ ਨਾਮ ਕੀ ਹੈ ਜੀ? ਠੀਕ ਹੈ ਜੀ।
ਹਾਏ, ਮੇਰੀ ਸ਼ੇਰ ਵਰਗੀ ਬੱਚੀ, ਮੇਰੀ ਬੱਚੀ ਐਡੀ ਸੋਹਣੀ ਮੇਰੀ ਬੱਚੀ।
ਠੀਕ ਹੈ। ਤੇ ਇਹ ਜਿਹੜੀ ਘਟਨਾ ਹੋਈ ਹੈ, ਕਿੱਥੇ ਹੋਈ ਹੈ ਜੀ?
ਹਾਏ ਹਾਏ ਪੁੱਤਰ, ਚੌਣੀ ਵਾਲੇ ਖਰੇ ਸਟੇਸ਼ਨ ਤੇ ਹੋਈ ਏ ਕਿ ਐਸ ਤੇ ਹੋਈ ਏ, ਕਿਹੜੇ ਸਟੇਸ਼ਨ ਤੇ ਹੋਈ ਏ ਉੱਥੇ?
ਠੀਕ ਹੈ। ਆਪਣੇ ਇਹ ਕਿੱਥੋਂ ਤੁਸੀਂ ਰਹਿੰਦੇ ਹੋ ਤੁਸੀਂ?
ਹਾਏ, ਅਸੀਂ ਰਹਿੰਦੇ ਗੁਰੂ ਕਰਮ ਸਿੰਘ ਦੀ ਬਸਤੀ ਮੇਰੇ ਪੁੱਤਰ। ਮੇਰੀ ਬੱਚੀ ਨੇ ਐਮਐਸਸੀ ਕੀਤੀ ਹੈ, ਕਮਿਸਟਰੀ ਪੜ੍ਹੀ ਏ, ਮੈਥ ਦੀ ਤੇ ਕਮਿਸਟਰੀ ਦੀ ਟੀਚਰ ਸੀ। ਹਾਏ।
ਦੇ ਰਹਿਣ ਵਾਲੇ ਰਾਜੂ ਮੇਰਾ ਨਾਂ ਹੈ, ਰਿਬਕਾ ਨਾਮ ਦੀ ਮੇਰੀ ਭਤੀਜੀ ਹੈ ਜੀ। ਇਹ ਗੁਰੂ ਸਾਹਿਬ ਟ੍ਰੇਨ ਚੜ੍ਹੀ ਸੀ ਪੇਪਰ ਦੇਣ ਵਾਲੀ ਤੇ ਉਦੋਂ ਬਾਅਦ ਸਾਨੂੰ 7:30 8 ਵਜੇ ਫੋਨ ਗਿਆ ਵੀ ਤੁਹਾਡੀ ਕੁੜੀ ਦੀ ਮੌਤ ਹੋ ਗਈ ਹੈ। ਹਸਪੀਟਲ ਆ ਕੇ ਸਾਨੂੰ ਪਤਾ ਲੱਗਾ ਵੀ ਕੁੜੀ ਦਾ ਪੈਰ ਟ੍ਰੇਨ ਚੜ੍ਹਨ ਲੱਗਾ ਥਿੜਕ ਗਿਆ, ਟ੍ਰੇਨ ਦੇ ਥੱਲੇ ਆ ਗਿਆ। ਹਸਪੀਟਲ ਆ ਕੇ ਪਤਾ ਲੱਗਾ ਸਾਨੂੰ।
ਕਿਹਨਾਂ ਦੀ ਤਰਫੋਂ ਤੁਹਾਨੂੰ ਕਾਲ ਕੀਤੀ ਗਈ ਸੀ?
ਸਾਨੂੰ ਜੀ ਇੱਥੋਂ ਮੁੰਡੇ ਕਿਸੇ ਨੇ ਕੀਤੀ ਕਾਲ, ਆਮ ਹੀ ਕਿਸੇ ਨੇ ਕੀਤੀ ਬੰਦੇ ਨੇ।
ਕੀ ਮੰਗ ਕਰਦੇ ਹੋ?
ਮੰਗ ਚ ਵੇਖ ਲਓ ਜੀ, ਜੋ ਵਿਚਾਰੀ ਇੱਕਾ ਕੁੜੀ ਸੀ ਸਾਡੀ ਭਤੀਜੀ, ਸਾਡੇ ਭਰਾ ਕੋਲੇ ਹੋਰ ਕੋਈ ਬੱਚਾ ਨਹੀਂ ਹੈਗਾ।
ਸਰ, ਅੱਜ ਮਿਤੀ 27/7/24 ਨੂੰ ਥਾਣਾ ਰੇਲਵੇ ਪੁਲਿਸ ਅਧੀਨ ਪੈਂਦੇ ਜਿਹੜਾ ਰੇਲਵੇ ਸਟੇਸ਼ਨ ਫਿਰੋਜ਼ਪੁਰ ਕੈਂਟ ਹੈ, ਉੱਥੇ ਟ੍ਰੇਨ ਨੰਬਰ ਆਈ ਸੀ 06982, ਜਿਹਦੇ ਵਿੱਚ ਇੱਕ ਲਾਪਤਾ ਨਾਮਲੂਮ ਲੜਕੀ ਸੀ ਜਿਹੜੀ ਉਹ ਚੜ੍ਹਨ ਲੱਗੀ ਤੇ ਜ਼ਖਮੀ ਹੋ ਗਈ ਇੱਕਦਮ ਹੀ। ਤੇ ਉਸ ਟਾਈਮ ਜਿਹੜੇ ਡਿਊਟੀ ਤੇ ਮੁਲਾਜ਼ਮ ਸੀਗੇ ਸਾਡੇ respected ma'am local rank ASI Raj Rani ji, ਤੇ ਉਹਨਾਂ ਨੇ ਆਪਣੇ ਸਟਾਫ ਨਾਲ ਪਹੁੰਚ ਕੇ, ਜਿਵੇਂ ਮੈਡਮ ਰਿਤੂ ਬਾਲਾ ਜੀ ਤੇ ਮੈਡਮ ਪਰਵਿੰਦਰ ਕੌਰ ਜੀ, ਇਹਨਾਂ ਨੇ ਮੌਕੇ ਤੇ ਜਾ ਕੇ ਉੱਥੇ ਦੇਖਿਆ ਤੇ ਜਿਹੜੀ ਉਹ ਲੜਕੀ ਸੀ ਉਹਨੂੰ ਇਲਾਜ ਲਈ ਹਸਪੀਟਲ ਲੈ ਕੇ ਜਾਇਆ ਗਿਆ ਸੀਗਾ, ਸਿਵਲ ਹਸਪੀਟਲ ਫਿਰੋਜ਼ਪੁਰ। ਬਟ ਉੱਥੇ ਮਤਲਬ ਜਾ ਕੇ ਪਤਾ ਲੱਗਿਆ, ਡਾਕਟਰ ਦੇ ਕੋਲੋਂ ਪਤਾ ਲੱਗਿਆ ਵੀ ਉਹਨਾਂ ਦੀ ਮੌਤ ਹੋ ਗਈ ਹੈ। ਤੇ ਉਸ ਤੋਂ ਬਾਅਦ ਵਿੱਚ ਕਾਰਵਾਈ ਜਿਹੜੀ ਹੈਗੀ ਆ ਉਹ ਮੈਡਮ ਰਾਜ ਰਾਣੀ ਨੇ ਅਮਲ।
ਫਿਰੋਜ਼ਪੁਰ ਆਉਣਾ ਸੀ, ਕੈਂਟ ਤੋਂ ਚੰਡੀਗੜ੍ਹ ਟ੍ਰੇਨ 'ਤੇ ਚੜ੍ਹਨਾ ਸੀ। ਉਹਨਾਂ ਦਾ ਪੇਪਰ ਸੀ ਬੱਚੇ ਦਾ, ਤੇ ਪੈਰ ਫਿਸਲਣ ਦੇ ਨਾਲ ਉਹਨਾਂ ਦੀ ਮੌਤ ਹੋ ਗਈ। ਉੱਥੇ ਪੂਰੀ ਸਾਵਧਾਨੀ ਚਾਹੀਦੀ ਹੈ ਕਿ ਅਗਾਂਹ ਤੋਂ ਹੋਰ ਕਿਸੇ ਬੱਚੇ ਨਾਲ ਇਹੋ ਜਿਹਾ ਹਾਦਸਾ ਨਾ ਹੋਵੇ। ਸਰਕਾਰ ਤੋਂ ਇਹੋ ਜਿਹੀ ਮੰਗ ਕਰਦੇ ਹਾਂ। ਸਾਡੇ ਬੱਚੇ ਨਾਲ ਤਾਂ ਬਹੁਤ ਬੁਰਾ ਹੋ ਗਿਆ, ਅਸੀਂ ਤਾਂ ਕਿਸੇ ਜੋਗੇ ਨਹੀਂ ਰਹਿ ਗਏ। ਇਕੱਲਾ ਬੱਚਾ ਸੀ, ਅਗਾਂਹ ਬੱਚਾ ਨਹੀਂ ਇਹਨਾਂ ਦਾ ਕੋਈ ਹੈਗਾ ਜੀ, ਇਕੱਲਾ ਮਾਂ ਬਾਪ ਰਹਿ ਗਿਆ, ਇਹਨਾਂ ਨੂੰ ਕੋਈ ਸੰਭਾਲਣ ਵਾਲਾ ਨਹੀਂ ਰਹਿ ਗਿਆ ਹੁਣ ਤਾਂ।
ਲੜਕੀ ਲਈ ਹੈ ਨਾ।
ਲੜਕੀ।